ਕਿੱਲੇ ਨੂੰ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਬਾਈ ਅੱਜ ਲੇਟ ਹੋ ਗਏ, ਵੀਡੀਓ ਵੀ ਨਹੀਂ ਬਣੀ ਸਵੇਰੇ। ਉਹ ਕਿੰਗ ਪੈਨ ਵਾਲਾ ਬੈਰਿੰਗ ਜਿਹਾ ਪਾਉਣ ਲੱਗ ਕੇ ਟੁੱਟ ਗਿਆ ਸੀਗਾ ਤੇ ਅੱਜ ਲੇਟ ਹੀ ਸਟਾਰਟ ਕੀਤਾ ਕੰਮ ਆਪਾਂ। ਇੱਧਰ ਵੱਢ ਤੇ ਬਾਈ ਦੇ 5-6 ਕਿੱਲੇ ਸੀਗੇ, ਹੁਣ ਚੱਲੇ ਆ ਉਹ ਭੱਠਿਆਂ ਕੋਲੇ, ਉੱਧਰ ਕਾਰੇ ਦੇ ਚੱਲੇ ਆ। ਤੇ ਅੱਜ ਵੀਡੀਓ ਬਣਾ ਨਹੀਂ ਹੋਈ, ਸਵੇਰੇ ਸਵੇਰੇ ਬੈਰਿੰਗ ਨੇ ਉਲਝਾ ਲਏ, ਉਹ ਸਾਲਾ ਬੋਸ਼ ਪੱਟਿਆ ਗਿਆ ਨਾਲ ਉਹਦਾ ਕਿੰਗ ਪੈਨ ਦਾ। ਬੋਸ਼ ਬੂਸ਼ ਠੋਕ ਕੇ ਉਸ ਤੋਂ ਬਾਅਦ ਫਿਰ ਉਹ ਕੀਤਾ। ਰਾਹ ਬਾਹਲੇ ਖਰਾਬ ਆ ਇੱਕ ਤਾਂ ਯਾਰ। ਚਲੋ ਬਾਈ, ਬੈਕ ਕੈਮਰੇ ਨਾਲ ਦਿਖਾਉਣਾ ਤੁਹਾਨੂੰ। ਉਹੀ ਪਹੀ ਤੇ ਫੇਰ ਆ ਗਏ। ਸਾਡਾ ਰੋਜ਼ ਇੱਕ ਗੇੜਾ ਆਪਣਾ ਪਹੀ ਤੇ ਰੋਜ਼ ਲੱਗਦਾ ਹੀ ਲੱਗਦਾ ਹੈ ਨਾ ਸਵੇਰੇ ਸਵੇਰੇ। ਲਓ ਜੀ।
ਇਹ ਨਹੀਂ ਪਤਾ ਉਧਰੋਂ ਆਏ ਕੱਢ ਲਈਏ।
ਆਹੋ, ਜੇ ਉਧਰੋਂ ਉਰੇ ਰਾਹ ਹੋਇਆ ਉਹਦੇ ਵੱਢ ਕੇ ਉਹ ਸਮਾਧਾਂ ਕੋਲ ਦੀ, ਫੇਰ ਤਾਂ ਇੱਧਰ ਹੀ ਕੱਢ ਲਿਆਵਾਂਗੇ। ਆ ਪਹੀ ਤੇ ਆਪਣਾ ਤੇ ਉਹ ਹੀ ਬਾਹਲਾ ਪੈ ਗਿਆ ਰੋਜ਼।
ਖਿੱਚ ਕੇ ਨਾ।
ਹੈਂ?
ਰਹਿ ਗਿਆ ਖਿੱਚ ਕੇ।
ਨਹੀਂ, ਟਰੈਕਟਰ ਤਕੜਾ ਵਾ, ਕੰਮ ਕੁੰਮ ਕਰਾ ਕੇ ਰੱਖਦਾ ਨਾ। ਇੱਕ ਗੇੜਾ ਪੱਕਾ ਆਪਣਾ ਸਵੇਰੇ ਸਵੇਰੇ ਆ ਪਹੀ ਤੇ। ਹੁਣ ਉਹਨੂੰ ਮੈਂ ਕਹਿ ਮੈਂ ਖੱਤੀ ਜੀ ਨੂੰ, ਭਾਈ ਜਿਆਦਾ ਟਾਈਮ ਟੂਮ ਹੋਇਆ ਵਿੱਚ ਦੀ ਹਨੇਰੇ ਸਵੇਰੇ ਦਾ ਕੱਢਦਾ, ਨਹੀਂ ਤਾਂ 2-4 ਦਿਨ ਰੁਕਣਾ ਪੈਣਾ ਹੈ ਕਿ ਨਹੀਂ? ਬਈ ਤੂੰ ਪਤੰਦਰਾ ਟਰਾਲੀ ਮੰਗਾ ਲਾ ਹੋਰ।
ਮੈਂ ਤਾਂ ਕਹਿ ਸਾਡੇ ਵਾਲੀ ਪਾ ਲਾ।
ਉਹ ਫਿਰ ਆਪਾਂ ਨੂੰ ਲੋੜ ਪੈਣੀ ਕਾਰਾ ਝਾਕੀ ਆ।
ਲਾਇਆ ਉਹਨਾਂ ਦਾ ਉਹਨਾਂ ਦੇ ਘਰੇ।
ਕਿੱਥੇ ਲਾਹ ਆਉਂਦਾ ਅਗਲਾ, ਮੁੜ ਕੇ ਘਰੇ ਜਾ ਕੇ ਰੋਟੀਆਂ ਖਾਣ ਬਹਿ ਜਾਂਦਾ ਵਾ।
ਇੱਕ ਟੈਂਕ ਸੀਗਾ ਮੈਂ ਕਹਿੰਦਾ।
ਜਿੱਦਣ ਇਹਦੇ ਵੱਢ ਕੇ ਸਾਡੇ ਨਾਲ ਵੱਢ ਦਿਆਂਗੇ, ਇਹਨੂੰ ਫੋਨ ਮਾਰ ਦਾਂਗੇ ਹੱਥ ਨੇ, ਟਾਈਮ ਬਚ ਜਾਣਾ ਆਪਣੇ ਕੋਲੇ। ਹੈਂ?
ਫਾਰਮ ਹਾਲੇ ਪੱਕਿਆ ਨਹੀਂ।
ਹੈਂ?
ਫਾਰਮ ਪੱਕਿਆ ਨਹੀਂ।
ਪਾਣੀ ਵੀ ਨਹੀਂ ਲਾਇਆ ਬੱਟੂ ਨੇ, ਕਿਹਾ ਆ ਕਣਕ ਨੂੰ ਬਾਈ ਪਾਣੀ ਲੱਗਦਾ ਸੀਗਾ, ਪਾਣੀ ਲਾ ਆਂਦਾ ਇੱਕ ਵਧੀਆ ਪੱਕ ਜਾਣੀ ਕਣਕ, ਝਾੜ ਸੋਹਣਾ ਦੇਣਾ। ਇਹ ਕਮਾਦ ਵੱਢ ਕੇ ਬੀਜੀ ਹੋਈ ਆ ਇਹਦੀ। ਉਹ ਪਰੇ ਕਮਾਦ ਸੀਗਾ, ਉਰੇ ਪੱਠੇ ਪੁੱਠੇ ਸੀਗੇ। ਚਲੋ ਜੀ, ਚੱਲੀਏ। ਚਲੋ ਭਾਈ, ਹੁਣ ਗਾਹਾਂ ਦਿਖਾਉਂਦੇ ਆ। ਚੱਲ ਲਓ ਜੀ, ਵਾਢੀ ਲਾ ਦੇ ਭਾਈ, ਚੱਲ ਰਹੀ ਆ ਵਾਢੀ। 4 ਕਿੱਲੇ ਤੱਕ ਇੱਥੇ ਰਗੜ ਤੇ ਆ ਗਏ, ਉਹ ਪਰੇ ਤੱਕ ਵੱਢਿਆ ਵਾ ਖੇਤ ਆਪਾਂ। ਚੱਲ ਰਿਹਾ, ਚਲੋ ਵੱਟਾਂ ਵਾਹਲੀਆਂ ਨੇ ਬਾਈ। ਲਓ ਜੀ ਬਾਈ, ਇੱਥੇ ਵੱਢਿਆ ਗਿਆ, ਰਹਿ ਗਈ ਇੱਕ ਖੱਤੀ ਜੀ ਰਹਿ ਗਈ। 6-7 ਕਿੱਲੇ ਸੀਗੇ, ਸਾਰੇ ਵੱਢ ਤੇ, ਇਹ 6 ਕਿੱਲੇ ਦੇ 7 ਕਿੱਲੇ ਹੋਣਗੇ।
ਹਾਸਾ ਹੀ ਆਉਂਦਾ ਸੋਚ ਕੇ ਗੱਲ। ਚਾਹ ਪੀਣ ਲੱਗਿਆ ਬਾਈ, 2:30 ਵੱਜ ਗਏ।
ਚਾਰ ਚਾਰ ਉਹ ਰੋਟੀਆਂ ਦਿੱਤੀਆਂ ਨਹੀਂ ਕਿਸੇ ਨੇ।
ਹੈਂ? ਉਹ 5 ਵਜੇ। ਚਾਹ ਪੀ ਲਈਏ, ਫਿਰ ਚੱਲਦੇ ਆ ਆਪਾਂ। ਇੱਕ ਮਸ਼ੀਨ ਆ ਚੱਲਦੀ ਆ ਕੋਲੇ ਬਾਈ, ਕੈਮਰੇ ਤੇ ਧੂੜ ਬਾਹਲੀ ਪਈ ਹੋਈ ਆ, ਵੱਟਾਂ ਹੀ ਬਹੁਤ ਆ ਯਾਰ। ਚਲੋ ਬਾਈ ਵੱਢ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ ਯਾਰ। ਓ ਬਾਈ ਜੀ ਵੱਢ ਤਾ ਹੀ ਇੱਥੇ 6-7 ਕਿੱਲੇ ਇੱਥੇ ਵੱਢਿਆਂ ਨੇ, 5-6 ਪਿੰਡ ਵੱਢਿਆ, ਉਹ ਘਰਾਂ ਕੋਲੇ ਵੱਢ ਕੇ ਆਂਦੇ ਆ। ਹੁਣ ਚੱਲੇ ਆ ਉਹ ਇਹਨਾਂ ਦੇ ਘਰਾਂ ਕੋਲੇ ਆ, ਉੱਥੇ 2.5 ਕਿੱਲੇ ਇਹਦੇ ਆ, ਬਾਕੀ ਦੂਏ ਬੰਦਿਆਂ ਦੇ ਆ ਸਾਡੇ। ਟੁੱਟਵੇਂ ਜੇ ਫੇਰੇ ਤੋਰੇ ਬਾਹਲੇ ਹੋ ਜਾਂਦੇ ਆ ਸਾਲੇ ਆਪਣੇ, ਹਨਾ।
ਰਾਹਾਂ 'ਚ ਤੇਲ ਬਾਹਲਾ ਫੂਕਦੇ ਆ।
ਹੋਰ ਜੇ ਇੱਕ ਜਗ੍ਹਾ ਚੱਲੇ ਮਸ਼ੀਨ ਚਾਹੇ ਹੱਥ ਨੂੰ 30 ਕਿੱਲੇ ਵੱਢ ਲਾ, ਇੱਕ ਘੇਰੇ ਵਾਲੇ ਬਣ ਜਾਂਦੇ ਆ। ਆਹ ਕਿਹਦਾ ਫੋਨ ਆ ਗਿਆ? ਓਏ ਇੱਧਰ ਕਰ ਲਾ। ਲਓ ਜੀ ਮੂਹਰੇ ਟਰਾਲੀ ਆ ਗਈ। ਜੋਬਨ ਆ ਜਾ, ਆ ਜਾ ਜੋਬਨ ਆ ਜਾ। ਆ ਗਿਆ ਬੰਦਾ ਸਾਡਾ ਵੜ ਕੇ। ਓਏ ਟਰਾਲੀ ਇੱਧਰ ਲਾ ਲਾ, ਇੱਧਰ ਕਰ ਲਾ ਟਰਾਲੀ। ਦੰਦੀਆਂ ਜਿਹੀਆਂ ਕੱਢੀ ਜਾਂਦਾ ਸਾਲਾ, ਦੰਦੀਆਂ ਜਿਹੀਆਂ ਕੱਢੀ ਜਾਂਦਾ। ਹੋ ਚੱਲ ਚੱਲ, ਹੁਣ ਕੰਮ ਦਾ ਟਾਈਮ ਆ, ਹੁਣ ਨਹੀਂ ਟਾਈਮ ਹੈਗਾ।
ਆਹ ਗੁੱਜਰ ਬਣਿਆ ਫਿਰਦਾ।
ਆਹੀ ਆ 2-4 ਦਿਨ ਮੁੜ ਕੇ ਡੰਡੇ ਵਜਾਉਂਦੇ ਫਿਰਨਾ ਵਾ ਫਿਰ। ਓ ਬਈ ਚੱਲੇ ਆ ਹੁਣ ਵੱਢਣ ਉੱਧਰ। ਚੱਲ ਬਾਈ ਹੁਣ ਖੱਤੇ 'ਚ ਚੱਲ ਕੇ ਬਾਈ ਬਣਾਵਾਂਗੇ ਵੀਡੀਓ। ਹੱਥ ਨੇ ਬਾਈ ਬਣਾ ਦੀ ਯਾਰ 2-4 ਕਲਿੱਪਾਂ ਜੀਆਂ, ਅੱਜ ਤਾਂ ਵੀਡੀਓ ਬਣੀ ਨਹੀਂ ਕਿਸੇ ਕੰਮ ਦੀ। ਓ ਬਾਈ ਵੱਢੀ ਜਾਂਦੇ ਆ ਸਾਰਾ ਸਾਰਾ। ਆ ਏਰੀਆ ਵੱਢਿਆ, ਉਹ ਬਈ ਆਪਣਾ ਵੱਢਿਆ ਹੋਇਆ, ਉੱਧਰ ਵੱਢ ਗਏ। ਹਾਂ।
ਹੋ ਕੀ, ਕਿੱਥੇ, ਕਿਆ ਹੋ ਗਿਆ?
ਤਾਂ ਹੀ ਤਾਂ ਮੋੜੇ ਹੋਏ ਇੱਧਰ ਨੂੰ ਵੀ ਰਹਿਣ ਨੂੰ। ਉਤਲਾ ਤਾਂ ਜਿਹੜਾ ਖੜਾ ਉਹ ਤਾਂ ਵੱਢਣਾ ਹੀ ਆ। ਚੱਲ ਹੁਣ ਨੀਵਾਂ ਕਰਕੇ ਲਾਈਂ। ਘਾਹ ਜਿਹਾ ਹੈ ਤੂੰ ਪੂਰਾ ਨੀਵਾਂ ਲਾਇਆ ਸੀ।
ਉਹ ਖੜੀ ਸੀ, ਤੁਹਾਡਾ ਵੱਢਿਆ ਨਹੀਂ ਸੀ ਇਹ ਤੁਹਾਡਾ ਕਿ ਨਾ, ਆਹ ਵੱਟ ਦੇ ਨਾਲ ਮੋੜਿਆ ਹੋਇਆ ਸੀ ਜਿਹੜਾ।
ਆ ਗਿਆ ਕਿਆਰੀ ਸੀ ਵੱਢ ਪਿਆ।
ਆਹੋ।
ਦੱਬਿਆ ਹੋਇਆ ਸੀ, ਆਹ ਨੀਵਾਂ ਦੇਖ। ਦੂਜਾ ਅੰਦਰ ਪਿਆ। ਉੱਥੇ ਗੁਰਦੀਪ ਨੂੰ ਭੇਜਣਾ ਪਊ ਫਿਰ ਆਪਾਂ ਨੂੰ ਮੰਡੀ 'ਚ। ਉਹ ਭੇਜੀ। ਆਇਆ ਫਿਰ ਨਾਲ ਹੀ ਆ ਮੇਰੇ। ਹੈਂ? ਉਹਨੂੰ ਪੁੱਛਦਾ ਹੁਣ ਵੀ ਹੁਣ ਤੋਂ ਆਉਂਦਾ ਵੀ ਹੁਣ ਤੋੜ ਦੇਗਾ। ਉਧਰ ਜੇ ਹੁਣ ਆਇਆ ਫਿਰ ਮੈਨੂੰ ਸੱਦ ਲਈ ਫਿਰ ਉਹ। ਨਹੀਂ। ਤੂੰ ਕੱਟ ਦੇ, ਕੱਟ ਦੇ।
ਨਹੀਂ, ਨਹੀਂ, ਬਸ।
ਕਿ ਜਾਣ ਕੇ ਰੱਖਿਆ ਹੋਇਆ?
ਜਾਣ ਕੇ ਰੱਖਿਆ ਹੋਇਆ।
ਅੱਛਾ, ਉੱਥੇ ਹੀ ਚਲਾ ਲੈਣਾ ਫਿਰ।
ਹਾਂ, ਉੱਥੇ ਹੀ।
ਰੋਕ ਲੈਣਾ।
ਹਾਂ।
ਲਓ ਜੀ ਬਾਈ, ਇੱਥੋਂ ਨਿਬੇੜਤਾ ਕੰਮ। ਬਾਟਾ ਗਾਹੀ ਕੈ ਕਿਲੋਮੀਟਰ ਬਾਈ, ਬਾਟਾ ਗਾਹੀ ਕੀਤੀ? 4 ਕਿਲੋਮੀਟਰ ਤਾਂ ਕਰ ਹੀ ਦਿੱਤੀ।
ਵੱਧ ਪੈ ਗਈ।
ਹੈਂ? 17 ਘੇਰੇ ਬਣੇ ਆ ਬਾਈ, 18-19 ਕਿੱਲੇ ਥਾਂ ਵੱਢਿਆ।
ਫਿਰ ਆਏ।
19, 19.5 ਕਿੱਲੇ ਥਾਂ ਵੱਢਿਆ, 17 ਘੇਰੇ ਬਣ ਗਏ। ਤੁਸੀਂ ਹਿਸਾਬ ਲਾ ਲਓ, ਹਜੇ ਦੋ ਘੇਰੇ ਤਿੰਨ ਹੋਰ ਬਣ ਜਾਣੇ ਆ। ਤਿੰਨ ਬਣਨਗੇ, ਪਤਾ ਨਹੀਂ ਚਾਰ। ਗੋਡਿਆਂ ਦੀ ਬੱਸ ਹੋ ਜਾਂਦੀ ਆ, ਇੱਕ ਮਿੱਟੀ ਬੱਸ ਕਰਾਉਂਦੀ ਆ। ਯਾਰ ਬਾਬਾ ਨਾ ਕਿਤੇ। ਲਓ ਜੀ ਬਾਈ, ਸ਼ਕਲਾਂ ਦੇ ਹਾਲਾਤ ਦੇਖ ਲਓ, ਪਛਾਣੇ ਨਹੀਂ ਜਾਂਦੇ ਬੰਦੇ। ਬੱਸ ਕਰਾ ਦਿੰਦੇ ਆ ਬਾਈ ਘੇਰੇ। ਅੱਜ ਇੱਕ ਸਾਡਾ ਬੰਦਾ ਫੇਸਬੁੱਕ ਵਿਦਵਾਨ ਦੇ ਪਿੱਛੇ ਲੱਗ ਗਿਆ। ਉਹ ਕਹਿੰਦਾ ਮੈਂ ਫੇਸਬੁੱਕ ਤੇ ਦੇਖ ਕੇ ਕਿਆਰੇ ਪਾਇਆ ਬਾਈ, ਵੱਟਾਂ ਨੇ ਬੱਸ ਕਰਾਤੀ। ਤੁਸੀਂ ਹਿਸਾਬ ਲਾ ਲਓ ਵੀ ਕਲੱਚ ਤੋਂ ਪੈਰ ਚੱਕ ਹੀ ਨਹੀਂ ਹੋਇਆ। ਜਿਉਂ 11 ਵਜੇ ਦੇ ਲੱਗਿਆ ਬਾਈ, ਕੈ ਵਜੇ ਬੰਦ ਹੋਇਆ ਉਹਦੇ ਆਪਾਂ ਵੱਢ ਕੇ?
4 ਵਜੇ।
4 ਵਜੇ ਤੱਕ ਕਲੱਚ ਤੇ ਹੀ ਪੈਰ ਰਿਹਾ ਮੇਰਾ।
ਜਾਨੂੰ ਵੱਟ ਟੱਪਦੀ ਸੀ ਮਸ਼ੀਨ, ਜਾਨੂੰ ਮੂਹਰਲੇ ਟਾਇਰ ਗਾਂਹ ਵਾਲੀ ਵੱਟ ਤੇ ਚੜ੍ਹ ਜਾਂਦੇ ਸੀਗੇ। ਡਾਕਰ ਜ਼ਮੀਨ ਆ, ਪੱਧਰ ਜ਼ਮੀਨ ਤਾਂ ਫੇਸਬੁੱਕ ਵਾਲਿਆਂ ਦੇ ਪਿੱਛੇ ਲੱਗ ਕੇ ਕਿਆਰੇ ਪਾਤੇ। ਅਗੇ ਕਹਿੰਦੇ ਛੋਟੇ ਕਿਆਰੇ ਪਾਉਣੇ ਚਾਹੀਦੇ ਆ, ਕਣਕ ਵਧੀਆ ਹੁੰਦੀ ਆ। ਉਹ ਕਣਕ ਤਾਂ ਜਿਹੜੀ ਹੋਣੀ ਆ ਉਹੀ ਹੋਣੀ ਆ, ਬਗੈਰ ਕਰਮਾਂ ਤੋਂ ਕੁਝ ਨਹੀਂ ਮਿਲਦਾ ਹੈ। ਚੱਕ ਕੇ ਕਿਆਰੇ
ਵੱਟਾਂ ਦੇ ਨਾਲ ਰਹਿ ਗਈ ਨਿੱਕੀ ਹੋਈ।
ਓਨੀ ਕੁ ਵੱਟਾਂ ਬੁੱਟਾਂ ਨਾਲ ਰਹਿ ਗਈ ਜਿੰਨੀ ਕਹਿੰਦੇ ਵਧਾਈ ਹੋਊ ਕਿਆਰੇ ਛੋਟੇ ਪਾ ਕੇ। ਬੱਸ ਕਰਾਤੀ ਬਾਈ ਮੇਰੀ ਅੱਜ ਗੋਡੇ ਦੀ। ਕੱਲਾ ਬੰਦਾ ਚਲਾਉਣ ਵਾਲਾ, ਵੱਟਾਂ ਵਾਲਾ, ਜਿੱਦਣ ਇਹੋ ਜਿਹੇ ਖੇਤ ਮਿਲ ਜਾਂਦੇ ਉਦਣ ਤਾਂ ਘੀਸੀ ਹੋ ਜਾਂਦੀ ਆ। ਚਲੋ ਬਾਈ ਹੁਣ ਵੱਢ ਲਈਏ ਜਿਹੜੇ ਤਾਂ ਇਹ 2-2.5 ਕਿੱਲੇ ਥਾਂ ਰਹਿੰਦਾ ਵਾ, ਵੱਢ ਦਈਏ ਚੱਲ ਕੇ ਟਾਈਮ ਨਾਲ, ਫੇਰ ਕਰਦੇ ਆ ਗੱਲਬਾਤ, ਘਰੇ ਚੱਲ ਕੇ ਕਰਾਂਗੇ। ਲਓ ਬਾਈ ਜੀ ਪਹੁੰਚ ਗਏ, ਲੱਗਿਆ ਵੀਡੀਓ ਦੀ ਸਮਾਪਤੀ ਕਰਨਾ। ਪੁੱਛੋ ਨਾ ਬਾਈ, ਜਿਹੜਾ ਹੁਣ ਵੱਢ ਕੇ ਆਇਆ ਤਾਂ ਬੱਸ ਕਰਾਤੀ। ਉਹੀ ਯਾਰ ਵੱਟਾਂ ਦਾ 5-5 ਫੁੱਟ ਤੇ ਵੱਟਾਂ ਕਿਆਰੇ ਹੈਂ ਵੀ ਇੰਨਾ ਕਿੰਨਾ ਕਿ ਰਾਜਸਥਾਨ ਤਾਂ ਹੈ ਨਹੀਂ ਜਿਹੜਾ ਪਾਣੀ ਨਹੀਂ ਚੜ੍ਹਦਾ। ਮਸ਼ੀਨ ਵੀ ਨਹੀਂ ਸਿੱਧੀ ਹੁੰਦੀ ਹੈਗੀ। ਬੱਸ ਕਰਾਤੀ ਉਹ ਮੇਰੀ ਆ ਮਗਰਲੇ ਕਿੱਲੇ ਜਾਣੇ ਦਾ। ਚੌਂ ਕਿੱਲਿਆਂ ਜਿੰਨਾ ਤੇਲ ਖਾ ਗਈ ਉਹ ਮਸ਼ੀਨ, ਕਿੱਲਾ ਵੱਢਿਆ ਇੱਕ ਹੈ। ਚਲੋ ਠੀਕ ਆ ਬਾਈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀ। ਦੇਖਣ ਵਾਲਿਆਂ ਸਾਰਿਆਂ ਦਾ ਧੰਨਵਾਦ।